ਇਹ ਦੋ ਹਜ਼ਾਰ ਨੌਂ ਮਾਡਲ ਹੈ, ਹਰਿਆਣਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ, ਡਬਲ ਕਲੱਚ ਹੈ, ਚਾਰੇ ਟਾਇਰ ਟਰੈਕਟਰ ਨੂੰ ਪਝੱਤਰ ਪੈਸੇ ਆ।
ਹਾਂਜੀ। ਠੀਕ ਹੈ ਜੀ। ਡਬਲ ਕਲੱਚ ਹੈ।
ਉੱਨੀ ਸੌ ਨੜਿਨਵੇਂ ਮਾਡਲ ਹੈ, ਕੋਕਾ ਪੀਸ ਟਰੈਕਟਰ ਹੈ, ਕਿਤੇ ਕਲਮ ਦਾ ਨਿਸ਼ਾਨ ਨਹੀਂ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਅੱਧੇ ਆ।
ਹਾਂਜੀ। ਹਾਂਜੀ।
ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਪੰਜਾਬ ਨੰਬਰ ਸੈਕੰਡ ਪਾਰਟੀ ਹੈ।
ਹਾਂਜੀ। ਠੀਕ ਹੈ ਜੀ।
ਫਰੰਟ ਟਾਇਰ ਇਹਦੇ ਬ੍ਰਾਂਡ ਨਿਊ ਨਵੇਂ ਆ ਕੰਪਨੀ ਦੇ, ਬੈਕ ਟਾਇਰ ਇਹਦੇ ਅਪੋਲੋ ਦੇ ਅੱਸੀ ਪਚਾਸੀ ਪੈਸੇ ਆ।
ਠੀਕ।
ਇਹ ਸੱਤ ਮਾਡਲ ਹੈ, ਡਬਲ ਕਲੱਚ ਹੈ, ਸੈਕੰਡ ਓਨਰ ਚਿੱਪ ਵਾਲੀ ਆਰਸੀ, ਪੰਜਾਬ ਨੰਬਰ।
ਦੁਬਾਰੇ। ਹਾਂਜੀ। ਠੀਕ ਹੈ ਜੀ।
ਟਰੈਕਟਰ ਨੂੰ ਚੌਕੜਾ ਅਪੋਲੋ ਦਾ ਬਹੁਤ ਹੀ ਮਹਿੰਗੇ ਵਾਲੇ ਟਾਇਰ ਆ, ਜਿਹੜਾ ਮਹਿੰਗਾ ਵਰਾਟ ਵਾਲੇ ਆ।
ਹਾਂਜੀ।
ਚੈਂਪੀਅਨ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਪਹਿਲੀ ਪਾਰਟੀ ਟਰੈਕਟਰ ਹੈ, ਇੰਜਨ ਗੇਅਰ ਪੂਰਾ ਵਧੀਆ।
ਹਾਂਜੀ। ਠੀਕ ਹੈ ਜੀ।
ਸੱਠ ਵੀਰੇ ਪਹਿਲੀ ਪਾਰਟੀ ਹੈ, ਪੀ ਬੀ ਸੈਂਤੀ ਫਲੋਰ ਦਾ ਨੰਬਰ ਹੈ ਟਰੈਕਟਰ ਦਾ।
ਹਾਂਜੀ। ਠੀਕ ਹੈ ਜੀ।
ਚਾਰੇ ਟਾਇਰ ਟਰੈਕਟਰ ਨੂੰ ਨਵਿਆਂ ਵਰਗੇ ਆ, ਸਾਰਾ ਸਮਾਨ ਡੈਕ ਸ਼ੈਕ ਵਗੈਰਾ ਸਭ ਕੁਝ ਲੱਗਿਆ, ਕਿਤੇ ਰੰਗ ਦੀ ਕਲਮ ਨਹੀਂ ਹੋਊਗੀ ਟਰੈਕਟਰ ਨੂੰ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਹਾਂ, ਨਾਲ ਸਾਡੇ ਬੱਬੂ ਦਿਉਣ ਜੁੜਿਆ। ਸਤਿ ਸ੍ਰੀ ਅਕਾਲ ਬਾਈ ਬੱਬੂ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਭਰਾ, ਹੋਰ ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਤੇ ਕਿੰਨੇ ਕੁ ਟਰੈਕਟਰ ਨੇ?
ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ, ਉਮਰਾਂ ਲੰਬੀਆਂ ਕਰੇ।
ਹੂੰ ਹਾਂ, ਠੀਕ ਹੈ ਜੀ।
ਠੀਕ ਆ।
ਤੇ ਬਾਈ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਹੈਗੇ ਆਪਣੇ ਕੋਲੇ ਦਸ ਕ,
ਅੱਛਾ, ਕਾਪੀ ਕਾਗਜ਼ਾਂ ਦੇ।
ਉਹ ਤਾਂ ਵੀਰੇ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ ਯਾਰ।
ਠੀਕ ਹੈ।
ਹਾਂ, ਉਹ ਚੀਜ਼ ਆਪਾਂ ਲੈਂਦੇ ਨਹੀਂ ਹੈਗੇ।
ਠੀਕ ਹੈ।
ਹਾਂ,
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਸੱਠ ਫਾਰਮ ਤੋਂ, ਦੱਸੀ ਬਾਈ ਇਹਦੇ ਬਾਰੇ।
ਇਹ ਦੋ ਹਜ਼ਾਰ ਨੌਂ ਮਾਡਲ ਹੈ, ਹਰਿਆਣਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ, ਡਬਲ ਕਲੱਚ ਹੈ, ਚਾਰੇ ਟਾਇਰ ਟਰੈਕਟਰ ਨੂੰ ਪਝੱਤਰ ਪੈਸੇ ਆ।
ਹਾਂਜੀ। ਠੀਕ ਹੈ ਜੀ। ਡਬਲ ਕਲੱਚ ਹੈ। ਠੀਕ ਹੈ ਜੀ।
ਠੀਕ ਹੈ ਜੀ। ਡਿਮਾਂਡ ਇਹਦੀ ਦੋ ਪੈਂਹਠ ਕਰਦੇ ਆ,
ਹਾਂਜੀ।
ਇਹ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਿਆਂਗੇ ਲਾਸਟ।
ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣ ਜਾਊਗਾ।
ਹਾਂਜੀ,
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਪੰਤਾਲੀ ਦਾ ਫਾਰਮ ਬਾਈ।
ਪੰਤਾਲੀ ਵੀਰੇ।
ਹਾਂਜੀ।
ਇਹ ਉੱਨੀ ਸੌ ਨੜਿਨਵੇਂ ਮਾਡਲ ਹੈ, ਕੋਕਾ ਪੀਸ ਟਰੈਕਟਰ ਹੈ, ਕਿਤੇ ਕਲਮ ਦਾ ਨਿਸ਼ਾਨ ਨਹੀਂ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਅੱਧੇ ਆ।
ਹਾਂਜੀ। ਹਾਂਜੀ। ਹਾਂਜੀ।
ਆ ਚੀਜ਼ਾਂ ਦੇਖ, ਆ ਜਾ ਮੈਂ ਦਿਖਾਉਣਾ ਤੈਨੂੰ ਕਿਉਂ ਕੋਕਾ ਪੀਸ ਕਿਹਾ, ਮੈਂ ਉਹੀ ਨਹੀਂ ਕਿਹਾ।
ਠੀਕ ਹੈ ਜੀ।
ਦੇਖੋ ਜੀ,
ਬਾਕੀ ਹੈ।
ਹਰ ਇੱਕ ਚੀਜ਼ ਤੇ ਨਿਕਲ, ਹਰ ਇੱਕ ਚੀਜ਼ ਤੇ ਨਿਕਲ ਕੰਪਨੀ ਦਾ ਉਵੇਂ ਪਿਆ ਜਮਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਤਾਂ ਦੇਖਣ ਦੀ ਲੋੜ ਹੀ ਨਹੀਂ ਹੈ, ਇਹੋ ਜਿਹੇ ਦੇ ਇੰਜਨ ਗੇਅਰ ਨਹੀਂ ਮਾੜਾ ਹੁੰਦਾ ਵੀਰੇ।
ਤੇ ਇੰਜਨ ਗੇਅਰ ਦਾ ਵੀ ਚੰਗਾ ਜੀ? ਠੀਕ ਹੈ।
ਹਾਂਜੀ ਵੀਰੇ, ਬੰਪਰ ਦੇ ਨਟਾਂ ਤੇ ਵੀ ਨੜਿਨਵੇਂ ਦੇ ਨਟਾ ਲੱਗੇ ਹੋਏ ਆ ਟਰੈਕਟਰ ਨੂੰ, ਆ ਨਿਕਲ ਪਿਆ, ਚੈੱਕ ਕਰੋ।
ਇੰਜਨ ਗੇਅਰ ਦਾ ਵੀ ਚੰਗਾ, ਰੰਗ ਪੇਂਟ ਦਾ ਵੀ ਰਹਿਣ ਵਾਲਾ। ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਮਾਡਲ ਉੱਨੀ ਸੌ ਨੜਿਨਵੇਂ, ਰੇਟ ਦੋ ਦਸ ਹੈ, ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਮਾਡਲ ਤੇ ਰੇਟ? ਇੱਕ ਲੱਖ ਨੱਬੇ ਹਜ਼ਾਰ ਦਾ ਫਾਰਮ ਪੰਤਾਲੀ ਦਾ ਬਣੂ ਮਿੱਤਰੋ। ਸੈਂਪਲ ਕੱਪੜੇ ਵਾਲੀ ਸਾਤਰੀ ਆ। ਮੂਹਰੇ ਆ ਗਿਆ ਸੱਤ ਸੌ ਪੈਂਤੀ ਐਫ ਏ। ਦੱਸਿਓ ਬਾਈ।
ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਪੰਜਾਬ ਨੰਬਰ ਸੈਕੰਡ ਪਾਰਟੀ ਹੈ।
ਹਾਂਜੀ। ਠੀਕ ਹੈ ਜੀ।
ਫਰੰਟ ਟਾਇਰ ਇਹਦੇ ਬ੍ਰਾਂਡ ਨਿਊ ਨਵੇਂ ਆ ਕੰਪਨੀ ਦੇ, ਬੈਕ ਟਾਇਰ ਇਹਦੇ ਅਪੋਲੋ ਦੇ ਅੱਸੀ ਪਚਾਸੀ ਪੈਸੇ ਆ।
ਠੀਕ ਠੀਕ ਹੈ ਜੀ।
ਫਾਈਬਰ ਵਾਲੀ ਛਤਰੀ ਲੱਗੀ ਵੀ ਹੈ, ਬਹੁਤ ਵਧੀਆ ਕੁਆਲਿਟੀ ਦੀ, ਇੰਜਨ ਗੇਅਰ ਫੁੱਲ ਚੰਗਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ ਵੀਰੇ, ਦੋ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਆ, ਦੋ ਲੱਖ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ। ਦੋ ਲੱਖ ਦਾ ਮਿੱਤਰੋ ਟਰੈਕਟਰ ਇਹ ਬਣੂਗਾ। ਸੰਗਲੀਆਂ ਸੁੰਗਲੀਆਂ ਮੂਹਰੇ ਲੱਗੀਆਂ ਹੋਈਆਂ ਨੇ। ਪੰਜਾਬ ਨੰਬਰ ਹੈ, ਜਮਾਂ ਨਵਾਂ ਟਰੈਕਟਰ ਹੈ ਬਾਈ ਕਹਿੰਦਾ।
ਨਵਾਂ ਟਰੈਕਟਰ ਆ, ਨਵਾਂ। ਹਾਂਜੀ,
ਮੂਹਰੇ ਆ ਗਿਆ ਸੱਠ ਫਾਰਮ। ਦੱਸਿਓ ਜੀ ਇਹਦੇ ਬਾਰੇ।
ਇਹ ਸੱਤ ਮਾਡਲ ਹੈ, ਡਬਲ ਕਲੱਚ ਹੈ, ਸੈਕੰਡ ਓਨਰ ਚਿੱਪ ਵਾਲੀ ਆਰਸੀ, ਪੰਜਾਬ ਨੰਬਰ।
ਹਾਂਜੀ। ਠੀਕ ਹੈ ਜੀ।
ਟਰੈਕਟਰ ਨੂੰ ਚੌਕੜਾ ਅਪੋਲੋ ਦਾ ਬਹੁਤ ਹੀ ਮਹਿੰਗੇ ਵਾਲੇ ਟਾਇਰ ਆ, ਜਿਹੜਾ ਮਹਿੰਗਾ ਵਿਰਾਟ ਵਾਲੇ ਆ।
ਹਾਂਜੀ। ਹਾਂਜੀ ਹਾਂਜੀ।
A to Z original ਆ, ਕਲਮ ਕਿਤੇ ਲੱਗੀ ਨਹੀਂ ਟਰੈਕਟਰ ਨੂੰ।
ਠੀਕ ਹੈ ਜੀ।
ਡਬਲ ਕਲੱਚ ਆ ਜੀ।
ਹਾਂਜੀ।
ਹਾਂਜੀ, ਰੇਟ ਇਹਦਾ ਦੋ ਪਝੱਤਰ ਹੈ ਵੀਰੇ, ਢਾਈ ਲੱਖ ਦਾ ਯੈਸ ਔਰ ਨੋ ਚ ਟਰੈਕਟਰ ਦੇ ਦਾਂਗੇ।
ਢਾਈ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਜੈਸ ਜਾਂ ਨੋ।
ਹਾਂਜੀ,
ਢਾਈ ਲੱਖ ਦੀ ਹੋਊਗੀ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਨਵਾਂ ਨਵਾਂ
ਮੂਹਰੇ ਆ ਗਿਆ ਚੈਂਪੀਅਨ।
ਚੈਂਪੀਅਨ ਗਿਆਰਾਂ ਮਾਡਲ ਹੈ, ਪੰਜਾਬ ਨੰਬਰ, ਪਹਿਲੀ ਪਾਰਟੀ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਇੰਜਨ ਗੇਅਰ ਪੂਰਾ ਵਧੀਆ, ਕੋਈ ਕਮੀ ਨਹੀਂ ਟਰੈਕਟਰ 'ਚ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਟਾਇਰ ਬ੍ਰਾਂਡ ਨਿਊ ਹੈ ਜੀ, ਪੂਰਾ ਵਧੀਆ ਟਰੈਕਟਰ ਹੈ ਸਿਰੇ ਦਾ।
ਠੀਕ ਹੈ ਜੀ। ਹਾਂਜੀ।
ਰੇਟ ਇਹਦਾ ਦੋ ਪਝੱਤਰ ਹੈ ਜੀ, ਢਾਈ ਲੱਖ ਦਾ ਟਰੈਕਟਰ ਇਹ ਵੀ ਦੇ ਦਿਆਂਗੇ ਵੀਰੇ, ਪਿਓਰ ਗਿਆਰਾਂ, ਸਿੱਧੇ ਰਿਮਾਂ ਵਾਲਾ।
ਹਾਂਜੀ। ਢਾਈ ਲੱਖ ਦਾ ਮਿੱਤਰੋ, ਪਿਓਰ ਗਿਆਰਾਂ ਮਾਡਲ ਆ, ਢਾਈ ਲੱਖ ਦਾ ਬਣੂ। ਤੇ ਰੰਗ ਪੇਂਟ ਤਾਂ ਨਹੀਂ ਕਿਤੇ?
ਨਾ ਨਾ ਨਾ, ਰੰਗ ਪੇਂਟ ਜਿਹੜਾ ਹੁੰਦਾ ਉਹ ਦੱਸ ਦਿੰਦੇ ਆ, ਉਹ ਕੋਈ ਚੱਕਰ ਨਹੀਂ।
ਠੀਕ ਹੈ, ਰੰਗ ਪੇਂਟ ਕਿਤੇ ਹੈ ਹੀ ਨਹੀਂਗਾ ਬਾਈ ਕਹਿੰਦਾ, ਦੱਸ ਦਿੰਨੇ ਆ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ। ਉਨਤਾਲੀ ਐਚ ਪੀ ਚ ਆ ਨਾ?
ਉਨਤਾਲੀ ਐਚ ਪੀ ਚ ਹੈਗਾ, ਚੈਂਪੀਅਨ ਹੈ ਵੀਰੇ ਇਹ, ਤਿੰਨ ਸਿਲੰਡਰ, ਸੱਠ ਨਹੀਂ ਹੈਗਾ, ਬਾਹਲੇ ਭਰਾ ਸੱਠ ਸਮਝ ਜਾਂਦੇ ਆ, ਚੈਂਪੀਅਨ ਹੈ।
ਉਨਤਾਲੀ ਐਚ ਪੀ ਚ ਆ ਟਰੈਕਟਰ ਚੰਗਾ ਹੈਗਾ। ਹਾਂਜੀ। ਠੀਕ ਹੈ ਜੀ।
ਹਾਂਜੀ, ਸੱਠ ਵੀਰੇ ਪਹਿਲੀ ਪਾਰਟੀ ਹੈ, ਪੀ ਬੀ ਸੈਂਤੀ ਫਲੋਰ ਦਾ ਨੰਬਰ ਹੈ ਟਰੈਕਟਰ ਦਾ।
ਮੂਹਰੇ ਆ ਗਿਆ ਸੱਠ ਫਾਰਮ। ਹਾਂਜੀ। ਠੀਕ ਹੈ ਜੀ।
ਚਾਰੇ ਟਾਇਰ ਟਰੈਕਟਰ ਨੂੰ ਨਵਿਆਂ ਵਰਗੇ ਆ, ਸਾਰਾ ਸਮਾਨ ਡੈਕ ਸ਼ੈਕ ਵਗੈਰਾ ਸਭ ਕੁਝ ਲੱਗਿਆ, ਕਿਤੇ ਰੰਗ ਦੀ ਕਲਮ ਨਹੀਂ ਹੋਊਗੀ ਟਰੈਕਟਰ ਨੂੰ।
ਠੀਕ ਹੈ ਜੀ। ਕਿਤੇ ਵੀ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਇੰਜਨ ਗੇਅਰ 'ਚ ਦਿੱਕਤ ਹੋਵੇ ਬੰਦਾ ਘਰੋਂ ਆਪਾਂ ਨੂੰ ਦੱਸ ਦੇ ਵੀ ਆਹ ਬਲੋ ਮਾਰਦਾ, ਪ੍ਰੈਸ਼ਰ ਤੋੜਦਾ, ਆਪਣੀ ਜ਼ਿੰਮੇਵਾਰੀ ਫੁੱਲ ਫੁੱਲ ਵੀਰੇ।
ਠੀਕ। ਠੀਕ ਹੈ ਜੀ। ਹਾਂਜੀ। ਜ਼ਿੰਮੇਵਾਰੀ ਹੈ ਜੀ। ਠੀਕ ਹੈ ਜੀ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਕਿੰਨੇ ਰਹੂ?
ਮਾਡਲ ਉੱਨੀ ਸੌ ਅਠਾਨਵੇਂ, ਡਬਲ ਕਲੱਚ ਹੈ, ਪੰਜਾਬ ਦਾ ਨੰਬਰ ਹੈ, ਪਹਿਲੇ ਮਾਲਕ ਦਾ ਜੀ।
ਹਾਂਜੀ। ਠੀਕ ਹੈ ਜੀ।
ਦੋ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਇੱਕ ਲੱਖ ਅੱਸੀ ਹਜ਼ਾਰ ਦਾ ਲਾਸਟ ਟਰੈਕਟਰ ਦੇ ਦਿਆਂਗੇ।
ਹਾਂਜੀ। ਇੱਕ ਲੱਖ ਅੱਸੀ ਹਜ਼ਾਰ ਦਾ ਲਾਸਟ ਟਰੈਕਟਰ ਬਣੂਗਾ।
ਹਾਂਜੀ ਹਾਂਜੀ,
ਠੀਕ ਹੈ ਜੀ। ਟਰੈਕਟਰ ਮਿੱਤਰੋ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਹੋਰ ਵੀ ਹੁੰਦੇ ਆ ਬਾਈ?
ਹਾਂ, ਹੋਰ ਵੀ ਕਾਫੀ ਟਰੈਕਟਰ ਨੇ
ਅੱਛਾ, ਕਿੰਨੇ ਕੁ?
ਹੈਗੇ ਆ, ਦਸ ਟਰੈਕਟਰ ਹੋਰ ਵੀ ਜੀ।
ਦਸ ਟਰੈਕਟਰ ਕਿੱਥੇ ਖੜੇ ਨੇ ਉਹ?
ਹਾਂ, ਮੇਨ ਆਪਣੀ ਲੋਕੇਸ਼ਨ ਹੈਗੀ ਹੈ ਵੀ ਪੀ ਓ ਦਿਉਣ, ਡਿਸਟ੍ਰਿਕਟ ਬਠਿੰਡਾ।
ਹਾਂਜੀ।
ਠੀਕ ਹੈ, ਬਠਿੰਡੇ ਤੋਂ ਮੁਕਤਸਰ ਰੋਡ ਤੇ ਪਿੰਡ ਹੈ ਜੀ ਦਿਉਣ।
ਠੀਕ ਹੈ ਜੀ।
ਫੋਨ ਨੰਬਰ ਆਪਣਾ ਹੈਗਾ ਛਿਆਨਵੇਂ ਪੰਜ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਫੋਨ ਨੰਬਰ ਮੈਂ ਦੁਬਾਰਾ ਫੇਰ ਬੋਲ ਦਿੰਦਾ, ਛਿਆਨਵੇਂ ਪੰਜ ਸੌ ਇਕੱਤੀ ਜੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਸਤਿ ਸ਼੍ਰੀ ਅਕਾਲ, ਧੰਨਵਾਦ।
ਲਓ, ਸਤਿ ਸ੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।